ਇੱਕ ਨੂੰ ਕਟਣ ਸਮੇਂ ਫੂਕ ਮਾਰ ਕੇ ਮੋਮਬਤੀਆਂ ਨੂੰ ਕਿਉਂ ਬੁਝਾਇਆ ਜਾਂਦਾ ਜੇ ਕੋਈ ਸਾਨੂੰ ਇਹ ਸਵਾਲ ਪੁੱਛ ਲੈ ਤਾਂ ਫਿਰ ਸਾਡੇ ਕੋਲ ਜਵਾਬ ਹੋਣਾ ਤੇ ਚਾਹੀਦਾ ਹੀ ਆ ਕਿਉਂਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਉਹ ਆਪ ਕੋ ਆਪਣਾ ਜਨਮ ਦਿਨ ਮਨਾਉਂਦੇ ਨੇ ਪੰਜਾਬ ਵਿੱਚ ਹੀ ਮਨਾਉਣ ਲੱਪੇ ਨੇ ਖਾਸ ਕਰਕੇ ਇੰਡੀਆ ਦੇ ਵਿੱਚ ਹੀ ਬਹੁਤ ਸਾਰੇ ਲੋਕ ਆਪਣਾ ਜਨਮ ਦਿਨ ਮਨਾਉਂਦੇ ਨੇ ਸਾਲ ਦੇ ਇੱਕ ਦਿਨ ਨੂੰ ਮੁੱਖ ਰੱਖ ਕੇ ਉਸ ਦਿਨ ਉਹ ਕੇਕ ਵੀ ਲੈ ਕੇ ਆਉਂਦੇ ਨੇ ਕੇਕ ਦੇ ਵਿੱਚ ਮੋਮਬਤੀਆਂ ਵੀ ਲਾਉਂਦੇ ਨੇ ਮੋਮਬਤੀਆਂ ਤੋਂ ਬਾਅਦ ਆਲੇ ਦੁਆਲੇ ਸਾਰੇ ਭੈਣ ਭਰਾ ਇਕੱਠੇ ਹੁੰਦੇ ਨੇ ਤਾੜੀਆਂ ਵੀ ਮਾਰੀਆਂ ਜਾਂਦੀਆਂ ਨੇ ਤਾਂ ਫਿਰ ਜਿਹਦਾ ਜਨਮ ਦਿਨ ਹੁੰਦਾ ਆ ਉਹ ਫੂਕ ਮਾਰ ਕੇ ਮੋਮਬਤੀ ਬੁਝਾ ਦਿੰਦਾ ਐਵੇਂ ਦਾ ਜਿਹੜਾ ਵਾ ਪਰੰਪਰਾ ਜਿਹੜੀ ਆ ਬਹੁਤ ਸਾਰੇ ਲੋਕਾਂ 'ਚ ਸ਼ੁਰੂ ਹੋ ਵੇਖੀ ਹੋ ਚੁੱਕੀ ਹੋਈ ਹੈ ਤੇ ਜੇ ਸੰਦੇ ਪੁੱਛੇ ਤੇ ਫਿਰ ਸਾਡੇ ਕੋਲ ਜਵਾਬ ਤਾਂ ਹੋਣਾ ਚਾਹੀਦਾ ਕੁਝ ਲੋਕਾਂ ਦੇ ਅਲੱਗ-ਅਲੱਗ ਜਵਾਬ ਹੋ ਸਕਦੇ ਆ ਕੋਈ ਕਹੇਗਾ ਜੀ ਇਸ ਕੇਕ ਜਨਮ ਦਿਨਾ ਕਰਕੇ ਹੁੰਦਾ ਜੀ ਜਨਮ ਦਿਨਾ ਸੰਬੰਧਿਤ ਹੁੰਦਾ ਆ ਜਾਂ ਮਤਲਬ ਇਹਦਾ ਕੋਈ ਮਤਲਬ ਫੂਕ ਮਾਰਨਾ ਪਿਛਲਾ ਸਾਲ ਖਤਮ ਹੋ ਗਿਆ ਜਾਂ ਕੋਈ ਕੁਝ ਕਹੇਗਾ ਪਰ ਇਧਰ ਜਵਾਬ ਤਾਂ ਸਾਡੇ ਕੋਲ ਹੋਣਾ ਹੀ ਚਾਹੀਦਾ ਭਾਵੇਂ ਰਲਦਾ ਮਿਲਦਾ ਹੀ ਕਿਉਂ ਨਾ ਹੋਵੇ ਤੇ ਤੁਸੀਂ ਸਭ ਜਾਣਦੇ ਹੋ ਕਿ ਇਹ ਕੈਕ ਦੀ ਪਰੰਪਰਾ ਵਾ ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਆ ਕਿ ਕੇਕ ਤੇ ਤਾੜੀਆਂ ਕਿਉਂ ਮਾਰਦੇ ਜਾਂ ਜਿਹ ਦਿਨ ਕੇਕ ਕੱਟਣਾ ਹੁੰਦਾ ਉਹਦੇ ਆਲੇ-ਦੁਆਲੇ ਲੋਕ ਇਕੱਠੇ ਕਿਉਂ ਹੁੰਦੇ ਨੇ ਚਾਹੇ ਉਹ ਪਰਿਵਾਰਕ ਮੈਂਬਰ ਹੋਣ ਚਾਹੇ ਰਿਸ਼ਤੇਦਾਰ ਉਹ ਵੀਡੀਓ ਤੁਹਾਡੀ ਇਸ ਚੈਨਲ ਦੇ ਉੱਪਰ ਲੋਡ ਹੈਗੀ ਆ ਕਿ ਤੁਸੀਂ ਉਹ ਵੀਡੀਓ ਵੇਖ ਸਕਦੇ ਹੋ ਹੁਣ ਸਵਾਲ ਖੜਾ ਇਹ ਹੁੰਦਾ ਆ ਕਿ ਕੇਕ ਨੂੰ ਜਦੋਂ ਬਣਾਇਆ ਹੁੰਦਾ ਹੈ ਤਿਆਰ ਹੋਇਆ ਹੁੰਦਾ ਤਾਂ ਉਦੋਂ ਫੂਕ ਮਾਰਨ ਦੇ ਮਕਸਦ ਨਾਲ ਸਭ ਤੋਂ ਪਹਿਲਾਂ ਲਗਭਗ 1880-81-82 ਦੇ ਨੇੜੇ ਤੇੜੇ ਜਿਹੜਾ ਸਵਿਟਜ਼ਰਲੈਂਡ ਇੱਕ ਦੇਸ਼ ਹੈਗਾ ਇਹ ਪਰੰਪਰਾ ਉੱਥੋਂ ਸ਼ੁਰੂ ਮੰਨੀ ਜਾਂਦੀ ਆ ਕਿਉਂ ਮੰਨੀ ਜਾਂਦੀ ਜਾਂ ਕਿਉਂ ਫੂਕ ਮਾਰਦੇ ਸਨ ਉਸ ਸਮੇਂ ਦੇ ਮੁਤਾਬਕ ਕਿਹਾ ਜਾਂਦਾ ਕਿ ਜਿੰਨੇ ਕਿਸੇ ਦੇ ਜਨਮ ਦਿਨ ਹੁੰਦਾ ਸੀ ਮੰਨ ਲਓ ਕਿਸੇ ਦਾ 20 ਜਨਮ ਦਿਨ ਆ ਤਾਂ ਜਾਂ 21ਵਾਂ ਜਨਮ ਦਿਨ ਵਾਂ ਜਾਂ 5ਵਾਂ ਜਨਮ ਦਿਨ ਆ ਤਾਂ ਉਹਦੇ ਆਲੇ-ਦੁਆਲੇ 24 ਜਿਹੜੀਆਂ ਮੋਮਬਤੀਆਂ ਜਾਂ ਕੁਝ ਇਵੇਂ ਦੀਆਂ ਚੀਜ਼ਾਂ ਨੂੰ ਜੁਗਾੜ ਦਿੱਤਾ ਜਾਂਦਾ ਸੀ ਤੇ 5ਵਾਂ 5ਵੀਆਂ ਸਾਲ ਸ਼ੁਰੂ ਹੋਇਆ ਹੁੰਦਾ ਜੇ ਮੰਨ ਲਓ ਤਾਂ ਉਹਨੂੰ ਜਗਦਾ ਰਹਿਣ ਦਿੱਤਾ ਜਾਂਦਾ ਸੀ ਕਿ ਹੁਣ ਪਿਛਲੇ 24 ਸਾਲ ਬੁਝਾ ਦਿੱਤੇ ਜਾਂਦੀਆਂ ਸੀ ਕਿ ਇੰਨੀ ਉਮਰ ਆਪਾਂ ਹੰਡਾ ਚੁੱਕੇ ਹਾਂ ਇਸੇ ਤਰ੍ਹਾਂ ਹੀ ਫਿਰ ਜਿਵੇਂ ਗਿਣਤੀ ਵਧਦੀ ਗਈ ਹੁਣ ਮੰਨ ਲਓ ਕਿਸੇ ਦਾ 70ਵਾਂ ਜਨਮ ਦਿਨ ਆ ਤੇ ਹੁਣ 69 ਮੋਮਬਤੀਆਂ ਜਗਾਉਣੀਆਂ ਵੀ ਔਖੀਆਂ ਨੇ ਕਿਉਂਕਿ ਇੰਨੇ ਲੰਬੇ ਚੌੜੇ ਕੰਮ ਚ ਸਾਡੇ ਲੋਕਾਂ ਦਾ ਪੈਣਾ ਮੁਸ਼ਕਲੀਆਂ ਮੰਨਿਆ ਜਾਂਦਾ ਹੈ ਇਸ ਕਰਕੇ ਮੋਮਬਤੀਆਂ ਦੀ ਗਿਣਤੀ ਦੇ ਨਾਲ ਸਬੰਧ ਸੀ ਜਨਮ ਦਿਨ ਦੀ ਗਿਣਤੀ ਦੇ ਨਾਲ ਤੇ ਜਿਹੜਾ ਚੈਲੰਜ ਹੁੰਦਾ ਸੀ ਤੇ ਉਦੋਂ ਉਹ ਮੋਮਬਤੀ ਜਗਦੀ ਰਹਿਣ ਦਿੱਤੀ ਜਾਂਦੀ ਸੀ ਲੇਕਿਨ ਹੁਣ ਕੀ ਹੋਇਆ ਕਿ ਉਹ ਸਾਰੀਆਂ ਬੁਝਾ ਦਿੱਤੀਆਂ ਜਾਂਦੀਆਂ ਨੇ ਤਾੜੀ ਮਾਰ ਦਿੱਤੀ ਜਾਂਦੀ ਆ ਤੇ ਕਿਹਾ ਜਾਂਦਾ ਹੈ ਕਿ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਇਸ ਕਰਕੇ ਇਹਦਾ ਸਬੰਧ ਜਿਹੜਾ ਅਸੀਂ ਮੋਮਬਤੀ ਦਾ ਜਗਾਉਣ ਦਾ ਤੇ ਜਾਂ ਉਹਨਾਂ ਨੂੰ ਫੂਕਾ ਮਾਰ ਕੇ ਬੁਝਾਉਣ ਦਾ ਇਹ ਜਿਹੜਾ ਸੀ ਸਵਿਟਜ਼ਰਲੈਂਡ ਦੇ ਦੇਸ਼ ਤੋਂ ਇਹਦੀ ਆਰੰਭਕ ਹੁੰਦੀ ਆ ਸਟਾਰਟਿੰਗ ਹੁੰਦੀ ਆ ਸ਼ੁਰੂਆਤ ਹੁੰਦੀ ਆ ਇਹਦੋਂ ਵੱਡੀ ਗੱਲ ਕੁਝ ਵੀ ਨਹੀਂ ਹੈਗੀ ਕਈ ਲੋਕ ਤਾਂ ਮੋਮਬਤੀ ਨੂੰ ਬੁਝਾਉਣ ਤੇ ਲੜ ਪੈਣਗੇ ਕਈ ਲੋਕ ਮੋਮਬਤੀ ਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰ ਦੇਣਗੇ ਤੇ ਸਭ ਤੋਂ ਮੂਰਖਤਾ ਵਾਲੀ ਗੱਲ ਕੀ ਕੀਤੀ ਜਾਂਦੀ ਹੈ ਕਿ ਕੇਕ ਨੂੰ ਫੜ ਕੇ ਕਹਦੇ ਮੂੰਹ ਤੇ ਮਲ ਦੇਣਾ ਖਾਣ ਵਾਲੇ ਭੋਜਨ ਨੂੰ ਇਦਾਂ ਕਰ ਦੇਣਾ ਇੱਕ ਬੇਵਕੂਫੀ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਭੋਜਨ ਰੱਬ ਨੇ ਸਾਨੂੰ ਕੁਦਰਤ ਨੇ ਸਾਨੂੰ ਖਾਣ ਲਈ ਦਿੱਤਾ ਇਹਨੂੰ ਖਾਣਾ ਚਾਹੀਦਾ ਇਹਨੂੰ ਮੂੰਹ ਤੇ ਨਹੀਂ ਮਲਣਾ ਚਾਹੀਦਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜੂਂਦੇ ਵਾਸਤੇ ਰੱਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ